0। ਬਹੁਤ ਵਧੀਆ ਗੋਲ, ਬਹੁਤ ਵਧੀਆ ਗੋਲ ਰੋਕਿਆ ਸੋਨੀ ਵੀਰ ਨੇ। ਲਓ ਜੀ, 3 ਗੋਲ ਕਬੱਡੀ ਦੇ ਤੇ ਢੁੱਡੀਕੇ 0।
ਮੈਂ ਤੈਨੂੰ ਪੋਸਟ ਭੇਜੂੰਗਾ ਉਹਦੇ।
ਗੋਲ ਹੋ ਗਿਆ ਜੀ
ਠੀਕ ਹੈ, ਮੈਂ ਤੈਨੂੰ ਪੋਸਟ ਭੇਜੀ
3-1।
ਤੇਰੇ ਕੋਲ ਫੋਨ ਤੇ ਹੈਗਾ ਪੋਸਟ, ਉਹ ਕੋਈ ਲੈਬ ਜਿਹਾ ਚੱਲਦਾ ਹੀ ਆ। ਕੱਢ ਫੋਨ, ਪੋਸਟ ਪਾ ਦੂੰਗਾ। ਪਹਿਲਾਂ ਆਪਣਾ ਨਾਲ ਪਹਿਲਾਂ ਉਹ ਬੋਰਡ ਲਾਇਆ ਤੇ WhatsApp
ਲਓ ਜੀ, ਬਚਾਅ ਹੋ ਗਿਆ।
ਟੀਵੀ ਨੇ ਟੀਵੀ ਟੈਲੀ ਹੋਲ ਟੈਲੀ ਹੋਲ।
ਹੈ ਬਈ।
ਇੰਨਾ ਕੰਮ ਆਉਂਦਾ ਮੰਨੇ ਬਈ।
Pb29 ਕਾਲਾ ਜਿਹਾ ਆਪਣਾ ਹੈਗਾ ਚੈਨਲ, ਕਾਲਾ ਚੈਨਲ ਹੈਗਾ ਤਾਂ Pb29 Live।
ਲਓ ਜੀ, ਗੋਲ ਹਾਕੀ ਦਾ ਟੂਰਨਾਮੈਂਟ ਕਬੱਡੀ ਪਹਿਲੇ ਤੇ ਢੁੱਡੀ ਤੇ ਦੂਜੇ ਤੇ। ਬੈਸਟ ਪਲੇਅਰ ਫਸਟ ਸੈਕੰਡ ਵਾਲੇ ਆ ਜਾਓ ਵੀਰੇ, ਤੁਸੀਂ ਆਪਦਾ ਟਰੋਫੀ ਤੇ ਨਾਲੇ ਪੈਸੇ ਇਨਾਮੀ ਰਾਸ਼ੀ ਲੈ ਜਾਓ।
ਹੋਣਾ ਨਹੀਂ ਇਹ।
ਰਾਜੂ ਆ ਜਾ ਵੀਰੇ, ਰਾਜੂ ਦਾ ਸਨਮਾਨ ਕਰੋ ਬਈ ਸਾਰੇ ਜਾਣੇ, ਰਾਜੂ ਦਾ ਸਨਮਾਨ ਕੀਤਾ ਜਾਣਾ। ਹੈਲੋ, ਲਓ ਵੀ ਥੱਲੇ ਆ ਜਾਓ, ਸਾਰੇ ਹੀ ਥੱਲੇ ਆ ਜਾਓ, ਸਟੇਜ ਦੇ ਥੱਲੇ ਆ ਜਾਓ, ਸਾਰੇ ਜਾਣੇ ਸਟੇਜ ਦੇ ਥੱਲੇ ਆ ਜਾਓ। ਲਓ ਜੀ ਢੁੱਡੀ ਵਾਲਿਓ, ਮੁਬਾਰਕਾਂ ਵੀਰੋ ਤੁਹਾਨੂੰ। ਕਬੱਡੀ ਪਹਿਲੇ ਤੇ,
ਉਧਰ ਚਾਨਣ ਐ ਨੂੰ ਪੈਂਦਾ ਇਹਨੂੰ ਸਟੇਜ
ਢੁੱਡੀ ਕੇ ਦੂਜੇ ਤੇ।
ਚਾਨਣ ਪੈਂਦਾ ਐ ਨੂੰ।
ਨਹੀਂ ਯਾਰ, ਰੁਕ ਜਾ ਹੁਣ। ਹਨੇਰਾ ਵੇਖਾ ਕਿੰਨਾ ਹਨੇਰਾ ਇਹਦਾ ਹੀ।
ਨਹੀਂ, ਉਧਰ ਚਾਨਣ ਐ ਨੂੰ ਪੈਂਦਾ, ਉਧਰੋਂ ਐ ਨੂੰ ਪੈਂਦਾ ਚਾਨਣ ਇਹਨੂੰ।
ਇੱਧਰ ਵਧੀਆ ਦੱਸ ਜਾਂਦੇ ਆ ਵੀ।
ਹੈਲੋ, ਲਓ ਜੀ ਕਬੱਡੀ ਵਾਲੇ ਟੁੱਟੀ ਵਾਲੇ ਆ ਜਾਓ ਵੀਰੇ, ਆਹ ਖੜ ਜਾਓ ਕਬੱਡੀ ਵਾਲੇ ਮਗਰ ਨੂੰ ਹੋ ਜਾਓ, ਸਾਰੇ ਜਣੇ ਨਾਲ ਨੂੰ ਹੋ ਜਾਓ। ਢੁੱਡੀ ਕੇ ਦੂਜਾ ਨਾਮ, ਬਹਿ ਜਾਓ ਵੀਰੇ ਨਾਲ ਬਹਿ ਜਾਓ ਸਾਰੇ ਜਣੇ, ਇੱਧਰ ਆਏ ਖੜ ਜਾਓ ਨਾਲ। ਟੋਨੀ ਵੀਰੇ ਆ ਜਾਓ। ਢੁੱਡੀ ਕੇ ਵਾਲਿਆਂ ਨੂੰ ਦੂਜਾ ਨਾਮ ਦਿੱਤਾ ਜਾ ਰਿਹਾ ਵਾ, ਨਾਲ ਹੋ ਜਾਓ ਵੀਰੇ। ਦੂਜਾ ਨਾਮ ਹੋ ਜਾਓ ਪੁੱਤ ਨਾਲ। ਸਾਡੇ ਵੀਰ ਟੋਨੀ ਵੀਰ ਹੋਣੀ ਤੇ ਗੁਰਪ੍ਰੀਤ ਸਾਡਾ ਪੰਜਾਬ ਪੁਲਿਸ ਦਾ ਵੀਰ ਜੋ ਸਾਡੇ ਵਿਚਕਾਰ ਨਹੀਂ, ਉਹਦੀ ਗੁੜੀਆ ਬੰਨਿਓ ਦਿੱਤਾ ਜਾ ਰਿਹਾ ਵਾ। ਢੁੱਡੀ ਕੇ ਵਾਲਿਆਂ ਨੂੰ ਦੂਜਾ ਨਾਮ 41,000 ਰੁਪਇਆ ਦਿੱਤਾ ਜਾ ਰਿਹਾ ਨਾਲ ਟਰੋਫੀ ਦੇ। ਤਹਿ ਦਿਲੋਂ ਧੰਨਵਾਦ ਕਰਦੇ ਆ ਢੁੱਡੀ ਕੇ ਦੀ ਟੀਮ ਦਾ। ਕਬੱਡੀ ਵਾਲੇ ਆ ਜਾਓ ਬਈ, ਆ ਜਾਓ। ਜਿੱਦੇ ਵੀ ਖੜ ਜਾਓ ਨਾਲ। ਕਾਲੇ ਆ ਜਾਓ ਵੀਰੇ, ਟੀਮ ਲਿਆਓ ਯਾਰ। ਉਹਦੇ ਅੰਕਲ ਕੋਲੇ ਆ ਜਾ, ਆਪਣੇ ਜਗਦੇਵ ਅੰਕਲ ਕੋਲੇ ਆ। ਲਓ ਜੀ ਕਬੱਡੀ ਦੀ ਟੀਮ ਨੂੰ ਪਹਿਲਾ ਨਾਮ ਦਿੱਤਾ ਜਾ ਰਿਹਾ ਵਾ। ਸਾਡੇ ਬਹੁਤ ਹੀ ਕਮੇਟੀ ਮੈਂਬਰ ਸਤਿਕਾਰਯੋਗ, ਉਹਨਾਂ ਵੱਲੋਂ ਟਰੋਫੀ ਤੇ ਨਾਲ 51,000 ਰੁਪਏ ਦਾ ਪਹਿਲਾ ਨਾਮ ਦਿੱਤਾ ਜਾ ਰਿਹਾ ਵਾ। ਸੋ ਕਬੱਡੀ ਦੀ ਟੀਮ ਦੀ ਬਹੁਤ ਜ਼ਿਆਦਾ ਮਿਹਨਤ ਆ ਤੇ ਮਿਹਨਤ ਦਾ ਸਦਕਾ ਅੱਜ ਕਬੱਡੀ ਫਾਸਟ ਆਈ ਆ। ਸਾਰੇ ਜਵਾਕ ਇਸ ਤੋਂ ਬਾਅਦ ਵੀਰੇ ਸੋਨੀ ਕਬੱਡੀ ਬੈਸਟ ਗੋਲਕੀਪਰ ਸੋਨੀ ਕਬੱਡੀ। ਕਾਲੇ ਪੈਸੇ ਵੀ ਲੈ ਜਾਓ ਵੀਰੇ, ਪੈਸੇ ਲੈ ਜਾਓ ਕਾਲੇ, ਪੈਸੇ ਲੈ ਜਾਓ
ਆਏ ਹਾਏ ਓਏ, ਮੈਂ ਤਾਂ ਭੁੱਲ ਹੀ ਗਿਆ ਸੀ।
ਕਾਲੇ, ਉਰੇ ਆਈ।
ਓਏ ਉਹ ਬੈਸਟ ਪਲੇਅਰ ਦੀ ਟਰਾਫੀ ਦੇ ਦੇ
ਸੋਨੀ ਕਬੱਡੀ ਨੂੰ ਬੈਸਟ ਗੋਲਕੀਪਰ ਦਿੱਤਾ ਜਾਂਦਾ ਵੀਰੋ ਤੇ ਟੂਰਨਾਮੈਂਟ ਦਾ ਬੈਸਟ ਪਲੇਅਰ ਸਨੀ ਕਬੱਡੀ ਨੂੰ ਟੂਰਨਾਮੈਂਟ ਦਾ ਬੈਸਟ ਪਲੇਅਰ ਕੱਢਿਆ ਜਾਂਦਾ। ਸਨੀ ਕਬੱਡੀ ਆਇਆ ਵੀਰ, ਸਨੀ ਕਬੱਡੀ ਨੂੰ ਦੂਜੀ ਟਰੋਫੀ। ਤੇ ਸਿਮਰਨ ਨੂੰ, ਸਨੀ ਕਬੱਡੀ ਨੂੰ ਬੈਸਟ ਪਲੇਅਰ ਤੇ ਨਾਲ 1100 ਰੁਪਈਆ ਦਿੱਤਾ ਜਾਂਦਾ। ਤੇ ਸਿਮਰਨ ਨੂੰ ਸਨਮਾਨ ਕੀਤਾ ਜਾਂਦਾ ਵੀਰੋ। ਸਿਮਰਨ ਮਨੀਲਾ ਆ ਜਾ ਵੀਰ। ਸਾਡੇ ਬਹੁਤ ਹੀ ਨੌਜਵਾਨ ਆਗੂ ਸਿਮਰਨ ਮਨੀਲਾ, ਬੜਾ ਵੱਡਾ ਯੋਗਦਾਨ ਹੈ ਇਸ ਵੀਰ ਦਾ। ਅੱਜ ਦੂਜੀ ਚੱਕ ਲੈ ਟਰੋਫੀਆਂ। ਆ ਜਾਓ ਰਾਜੂ, ਆ ਰਾਜੂ ਸੇਵਾਦਾਰ ਰਾਜੂ ਨੂੰ ਸਨਮਾਨ ਕੀਤਾ ਜਾਂਦਾ। ਕਰਨ ਦੇ ਬਾਪੂ ਜੀ, ਬਾਪੂ ਬਲਦੇਵ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਉਹਨਾਂ ਦੇ ਪੋਤੇ ਦਾ ਸਨਮਾਨ ਬਾਪੂ ਬਲਦੇਵ ਸਿੰਘ ਜੀ ਨੂੰ ਕੀਤਾ ਜਾਣਾ। ਹੋ ਜਾਓ ਗਾਹਾਂ ਰਾਜੂ, ਗਾਹਾਂ। ਬਾਪੂ ਬਲਦੇਵ, ਕੁਲਦੀਪ ਅੰਕਲ, ਆਪਣੇ ਅੰਕਲ ਜੀ ਤੁਸੀਂ ਹੋ ਜਾਓ। ਕੁਲਦੀਪ ਅੰਕਲ ਨਾਲ ਆ ਦੂਜੇ ਤਿੰਨਾਂ ਨੂੰ ਕਰ। ਅੰਕਲ ਜੀ ਤੁਸੀਂ ਵੀ ਹੋ ਜਾਓ। ਤੁਹਾਡਾ ਨਾਮ ਕੀ ਹੈ ਪੂਰਾ? ਪਵਿੱਤਰ ਅੰਕਲ ਜੀ, ਪਵਿੱਤਰ ਅੰਕਲ ਨੂੰ, ਕੁਲਦੀਪ ਅੰਕਲ ਨੂੰ।